ਨਵਨੀਤ ਚਤੁਰਵੇਦੀ, ਉਹ ਨਾਮ ਜੋ ਇਸ ਵੇਲੇ ਹਰ ਸਿਆਸੀ ਗਲਿਆਰੇ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਫਰਜ਼ੀ ਸਾਈਨਾਂ ਤੋਂ ਲੈ ਕੇ ਰਾਜ ਸਭਾ ਦੀ ਚੋਣ ਤੱਕ ਹਰ ਕੜੀ ਇਸ ਮਾਮਲੇ ਨੂੰ ਹੋਰ ਗੰਭੀਰ ਬਣਾ ਰਹੀ ਹੈ। ਰੋਪੜ ਦੀ ਅਦਾਲਤ ਨੇ ਨਵਨੀਤ ਚਤੁਰਵੇਦੀ ਨੂੰ 7 ਦਿਨ ਦੀ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਹ ਗ੍ਰਿਫਤਾਰੀ ਸਿਰਫ ਇੱਕ ਵਿਅਕਤੀ ਦੀ ਨਹੀਂ, ਬਲਕਿ ਪੰਜਾਬ ਦੀ ਸਿਆਸਤ ਦੇ ਵਿੱਚ ਸੱਚ ਅਤੇ ਝੂਠ ਦੇ ਟਕਰਾਵ ਦੀ ਕਹਾਣੀ ਹੈ। ਰੋਪੜ ਕੋਰਟ ਵੱਲੋਂ ਜਦੋਂ ਨਵਨੀਤ ਚਤੁਰਵੇਦੀ ਨੂੰ ਰਿਮਾਂਡ ਤੇ ਭੇਜਣ ਦੇ ਹੁਕਮ ਹੋਏ, ਉਸ ਵੇਲੇ ਅਦਾਲਤ ਦੇ ਬਾਹਰ ਸਿਆਸੀ ਹੰਗਾਮਾ ਖੜਾ ਸੀ। ਨਵਨੀਤ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਫਰਜ਼ੀ ਸਾਈਨ ਕਰਾਉਣ ਦਾ ਗੰਭੀਰ ਇਲਜ਼ਾਮ ਹੈ ਤੇ ਇਲਜ਼ਾਮ ਜੋ ਨਾ ਸਿਰਫ ਇਲੈਕਸ਼ਨ ਪ੍ਰੋਸੈਸ ਤੇ ਸਵਾਲ ਖੜੇ ਕਰਦਾ ਹੈ, ਪਰ ਰਾਜਨੀਤਿਕ ਨੈਤਿਕਤਾ ਦੇ ਉੱਤੇ ਵੀ ਕਾਫੀ ਆਪਣੀ ਵੱਡੀ ਛਾਪ ਛੱਡ ਜਾਂਦਾ ਹੈ। ਚੰਡੀਗੜ੍ਹ ਦੇ ਸੈਕਟਰ 3 ਥਾਣੇ ਤੋਂ ਨਵਨੀਤ ਚਤੁਰਵੇਦੀ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਸਧਾਰਨ ਨਹੀਂ ਸੀ। ਬੀਤੇ ਦਿਨ ਹੋਏ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਜਦੋਂ ਪੁਲਿਸ ਨੇ ਘੇਰਾਬੰਦੀ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ, ਉਸ ਪਲ ਨੇ ਪੂਰੀ ਸਿਆਸਤ ਦੀ ਹਵਾ ਹੀ ਬਦਲ ਕੇ ਰੱਖ ਦਿੱਤੀ। ਦੇਖਿਆ ਜਾਏ ਪਰ ਸਵਾਲ ਇਹ ਹੈ ਕਿ ਨਵਨੀਤ ਚਤੁਰਵੇਦੀ ਸੱਚਮੁੱਚ ਦੋਸ਼ੀ ਹੈ ਜਾਂ ਇਹ ਸਿਰਫ ਇੱਕ ਸਿਆਸੀ ਸਾਜ਼ਿਸ਼ ਹੈ? ਇਹ ਸਵਾਲ ਹੁਣ ਪੰਜਾਬ ਪੁਲਿਸ ਦੇ ਜਵਾਬ ਅਤੇ ਨਾਲ ਹੀ ਅਦਾਲਤ ਦੀ ਜਾਂਚ ਤੇ ਹੀ ਟਿਕਿਆ ਹੈ। ਰੋਪੜ ਅਦਾਲਤ ਨੇ ਸਿਰਫ ਰਿਮਾਂਡ ਹੀ ਨਹੀਂ ਦਿੱਤੀ, ਸਗੋਂ ਚੰਡੀਗੜ੍ਹ ਸੈਕਟਰ 3 ਥਾਣੇ ਦੇ ਐਸਐਚਓ ਨਰਿੰਦਰ ਪਟਿਆਲ ਤੋਂ ਵੀ ਜਵਾਬ ਮੰਗਿਆ ਹੈ। ਕਿਹੜੇ ਇਲਜ਼ਾਮਾਂ ਦੇ ਤਹਿਤ ਨਵਨੀਤ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ? ਨਾਲ ਹੀ ਅਦਾਲਤ ਨੇ ਸਾਫ਼ ਕਿਹਾ ਹੈ ਕਿ 4 ਦਿਨਾਂ ਦੇ ਅੰਦਰ ਵਿਸਥਾਰ ਦੇ ਵਿੱਚ ਜਵਾਬ ਦਿਓ। ਇਸ ਤੋਂ ਪਹਿਲਾਂ ਵੀ ਨਵਨੀਤ ਚਤੁਰਵੇਦੀ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਕਈ ਮਾਮਲੇ ਦਰਜ ਹੋਏ ਨੇ, ਪਰ ਉਹਨਾਂ ਨੂੰ ਇਹ ਤੱਕ ਨਹੀਂ ਦੱਸਿਆ ਗਿਆ ਕਿ ਕੁੱਲ ਕਿੰਨੇ ਕੇਸ ਨੇ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਸਾਰੇ ਮਾਮਲਿਆਂ ਦੀ ਜਾਣਕਾਰੀ ਦਿੱਤੀ ਜਾਏ। ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ 4 ਨਵੰਬਰ ਤੱਕ ਜਵਾਬ ਮੰਗਿਆ ਹੈ, ਪਰ ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ। ਨਵਨੀਤ ਚਤੁਰਵੇਦੀ ਦਾ ਦਾਅਵਾ ਹੈ ਕਿ ਉਹਨਾਂ ਨੇ ਨਾਮਜ਼ਦਗੀ ਫਾਰਮ ਜੋ ਚੋਣ ਕਮਿਸ਼ਨ ਦੇ ਰਿਟਰਨਿੰਗ ਅਫਸਰ ਕੋਲ ਜਮ੍ਹਾਂ ਹੋਣੇ ਸਨ, ਉਹ ਪਹਿਲਾਂ ਹੀ ਲੀਕ ਕਰ ਦਿੱਤਾ ਗਿਆ ਸੀ। ਉਹਨਾਂ ਦਾ ਆਰੋਪ ਹੈ ਕਿ ਆਪ ਦੇ ਕੁਝ ਵਿਧਾਇਕਾਂ ਨੇ ਦਬਾਅ ਪਾ ਕੇ ਉਹਨਾਂ ਨੂੰ ਚੋਣ ਤੋਂ ਹਟਣ ਲਈ ਵੀ ਮਜਬੂਰ ਕਰ ਦਿੱਤਾ ਸੀਗਾ। ਤੁਹਾਨੂੰ ਦੱਸ ਦਈਏ, ਇਹ ਦੋਸ਼ ਨਾ ਸਿਰਫ ਰਾਜਨੀਤਿਕ ਤਣਾਅ ਵਧਾ ਰਹੇ ਹਨ, ਸਗੋਂ ਪੂਰੇ ਸਿਸਟਮ ਦੀ ਭਰੋਸੇਯੋਗਤਾ ਤੇ ਵੀ ਸਵਾਲ ਖੜਾ ਕਰਦੇ ਹਨ। ਇੱਕ ਪਾਸੇ ਆਮ ਆਦਮੀ ਪਾਰਟੀ ਚੁੱਪ ਹੈ, ਦੂਜੇ ਪਾਸੇ ਵਿਰੋਧੀ ਪਾਰਟੀਆਂ ਇਸ ਮਾਮਲੇ ਨੂੰ ਸਿਆਸੀ ਮੋਰਚੇ ਵਜੋਂ ਵੀ ਵਰਤ ਰਹੀਆਂ ਹਨ। ਹਰ ਪਾਸੇ ਸਵਾਲ ਉੱਠ ਰਹੇ ਹਨ ਕਿ ਇਲੈਕਸ਼ਨ ਪ੍ਰੋਸੈਸ ਨਾਲ ਖੇਡ ਹੋ ਰਹੀ ਹੈ ਜਾਂ ਸਿਰਫ ਇਹ ਇੱਕ ਮਨੋਵਿਗਿਆਨਿਕ ਦਬਾਅ ਬਣਾਉਣ ਦੀ ਰਾਜਨੀਤੀ ਹੈ। ਹੁਣ ਪੰਜਾਬ ਪੁਲਿਸ ਦੇ ਹੱਥ 'ਚ ਇਹ ਪੂਰਾ ਮਾਮਲਾ, 7 ਦਿਨਾਂ ਦੀ ਰਿਮਾਂਡ ਦੇ ਵਿੱਚ ਹੋਏਗੀ ਪੁੱਛਗਿੱਛ, ਹੋਣਗੇ ਸਵਾਲ ਤੇ ਹੋਣਗੇ ਕੁਝ ਖੁਲਾਸੇ। ਪਰ ਸਵਾਲ ਇਹ ਹੈ ਕਿ ਇਹ ਖੁਲਾਸੇ ਸਿਆਸੀ ਚਿਹਰੇ ਬੇਨਕਾਬ ਕਰਨਗੇ ਜਾਂ ਮਾਮਲਾ ਐਦਾਂ ਹੀ ਉਲਝਿਆ ਰਹੇਗਾ।
ਸੱਚ ਜੋ ਵੀ ਹੋਏ, ਇਸ ਮਾਮਲੇ ਨੇ ਇੱਕ ਵਾਰੀ ਇਹ ਤਾਂ ਸਾਬਿਤ ਕਰ ਹੀ ਦਿੱਤਾ ਹੈ ਕਿ ਕੁਰਸੀ ਦੀ ਲੜਾਈ ਦੇ ਵਿੱਚ ਕਈ ਵਾਰੀ ਦਸਤਖਤ ਵੀ ਸਿਆਸਤ ਬਣ ਜਾਂਦੇ ਹਨ। ਇਹ ਸੀ ਨਵਨੀਤ ਚਤੁਰਵੇਦੀ ਕੇਸ ਦੀ ਅੰਦਰੂਨੀ ਕਹਾਣੀ। ਅਗਲੇ ਕੁਝ ਦਿਨਾਂ ਵਿੱਚ ਕੀ ਨਵਾਂ ਮੋੜ ਆਏਗਾ, ਅਸੀਂ ਲਗਾਤਾਰ ਤੁਹਾਨੂੰ ਇਸ ਦੀ ਅਪਡੇਟ ਦਿੰਦੇ ਰਹਾਂਗੇ।